ਦੇਸ਼ ਵਿਆਪੀ ਹੜਤਾਲ 'ਚ ਕੇਂਦਰ ਤੇ ਪੰਜਾਬ ਸਰਕਾਰ ਖਿਲਾਫ ਗਰਜੇ ਆਗੂ, ਸਰਕਾਰਾਂ ਦੀਆਂ ਲੋਕ ਵਿਰੋਧ ਨੀਤੀਆਂ ਖਿਲਾਫ ਇੱਕ ਮੰਚ ਤੇ ਇਕੱਠੇ ਹੋਣ ਦਾ ਦਿੱਤਾ ਗਿਆ ਸੱਦਾ। ਜਲਾਲਾਬਾਦ ਦੇ ਤਹਿਸੀਲ ਕੰਪਲੈਕਸ ਵਿਖੇ ਕੱਲ੍ਹ ਦੇਸ਼ ਵਿਆਪੀ ਹੜਤਾਲ ਦੇ ਸਮਰਥਨ 'ਚ ਸਾਂਝੇ ਮੋਰਚੇ ਵੱਲੋਂ ਇੱਕ ਵਿਸ਼ਾਲ ਧਰਨਾ ਦਿੱਤਾ ਗਿਆ। ਇਸ ਧਰਨੇ ਦੀ ਅਗਵਾਈ ਬਲਵੀਰ ਸਿੰਘ ਪੁਆਰ, ਪ੍ਰਧਾਨ ਪੈਨਸ਼ਨਰ ਐਸੋਸੀਏਸ਼ਨ, ਸੁਰਿੰਦਰ ਕੁਮਾਰ ਕੰਬੋਜ, ਅ, ਸੂਬਾ ਜਨਰਲ ਸਕੱਤਰ ਗੌਰਮੈਂਟ ਟੀਚਰ ਯੂਨੀਅਨ ਪੰਜਾਬ, ਸ਼੍ਰੀਮਤੀ ਸਰੋਜ ਰਾਣੀ ਛਪੜੀਵਾਲਾ, ਸੂਬਾ ਪ੍ਰਧਾਨ ਆਂਗਣਵਾੜੀ ਅ, Workers Helpers Union, Construction Workers and Labour Union AITUC ਦੇ ਸੂਬਾ ਮੀਤ ਸਕੱਤਰ ਐਡਵੋਕੇਟ ਪਰਮਜੀਤ ਢਾਬਾ, ਕਾਮਰੇਡ ਨੱਥਾ ਸਿੰਘ, ਸੂਬਾ ਆਗੂ ਕੁੱਲ ਹਿੰਦ ਮਜ਼ਦੂਰ ਯੂਨੀਅਨ ਨੇ ਕੀਤੀ। ਹਾਜ਼ਰ ਆਗੂਆਂ ਵੱਲੋਂ ਬੀਜੇਪੀ ਦੀ ਅਗਵਾਈ ਵਾਲੀ ਐਨਡੀਏ ਸਰਕਾਰ ਅਤੇ ਪੰਜਾਬ ਸੂਬੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਹਨਾਂ ਸਰਕਾਰਾਂ ਖਿਲਾਫ ਦੇਸ਼ ਵਿਆਪੀ ਅੰਦੋਲਨ ਚਲਾਉਣ ਲਈ ਇੱਕ ਮੰਚ ਤੇ ਇਕੱਠੇ ਹੋਣ ਦਾ ਸੱਦਾ ਵੀ ਦਿੱਤਾ ਗਿਆ। ਵੱਖ-ਵੱਖ ਆਗੂਆਂ ਨੇ ਇਸ ਮੌਕੇ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਅੱਜ ਕੇਂਦਰੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਦੇਸ਼ ਭਰ ਦੇ ਵਿੱਚ ਜਿਹੜੀ ਜਨਰਲ ਹੜਤਾਲ ਕੀਤੀ ਗਈ ਹੈ, ਇਹਦੇ ਵਿੱਚ ਪੂਰੇ ਜਲਾਲਾਬਾਦ ਦੇ ਜਿਹੜੇ ਮੁਲਾਜ਼ਮ ਸਾਥੀ ਨੇ, ਪੈਨਸ਼ਨ ਸਾਥੀ ਨੇ, ਇਵਨ ਕਿ ਵਿਦਿਆਰਥੀ ਜਥੇਬੰਦੀ A I S F, Sarv Bharat Naujawan Sabha, Construction Worker and Labour Union registered AITUC ਵੱਲੋਂ ਅਸੀਂ ਜਿਹੜਾ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਔਰ ਅੱਜ ਦੀ ਇਸ ਹੜਤਾਲ ਦੇ ਵਿੱਚ ਇੱਕ ਗੱਲ ਖਾਸ ਰਹੀ ਹੈ ਕਿ ਜਿਹੜੀਆਂ ਮੋਦੀ ਸਰਕਾਰ ਦੀਆਂ ਜਾਂ ਪੰਜਾਬ ਸਰਕਾਰ ਦੀਆਂ ਲੋਕ ਮਾਰੂ, ਮੁਲਾਜ਼ਮ ਮਾਰੂ, ਕਿਰਤੀ ਮਾਰੂ ਨੀਤੀਆਂ ਨੇ, ਉਹਦੇ ਖਿਲਾਫ ਜਿਹੜਾ ਇੱਕ ਵੱਡਾ ਅਭਿਆਨ ਕਹਿ ਸਕਦੇ, ਇੱਕ ਅੰਦੋਲਨ ਸ਼ੁਰੂ ਕਰਨ ਦਾ ਜਿਹੜਾ ਇੱਥੇ ਇੱਕ ਐਲਾਨ ਕੀਤਾ ਗਿਆ। ਜਲਾਲਾਬਾਦ ਦੀਆਂ ਟ੍ਰੇਡ ਯੂਨੀਅਨਸ ਨੇ ਇਸ ਗੱਲ ਦਾ ਤਹੱਈਆ ਕੀਤਾ ਹੈ ਕਿ ਉਹ ਇੱਕ ਮੰਚ ਤੇ ਇਕੱਠੇ ਹੋ ਕੇ ਸਾਰੇ ਸਾਥੀ ਮਿਲ ਕੇ ਸਰਕਾਰਾਂ ਦੀਆਂ ਨੀਤੀਆਂ ਦਾ ਖਿਲਾਫ ਮੁਜ਼ਾਹਰਾ ਕਰਨ ਵਾਸਤੇ ਉਹ ਇਕੱਠੇ ਹੋਣਗੇ। ਔਰ ਕੇਂਦਰ ਦੀ ਜਿਹੜੇ ਕਾਰਪੋਰੇਟ ਪੱਖੀ ਨੀਤੀਆਂ ਕਰਕੇ ਸਾਡੇ ਜਿਹੜੇ ਪਬਲਿਕ ਸੈਕਟਰ ਨੇ, ਜਿਨ੍ਹਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ, ਲੱਗੇ ਮੁਲਾਜ਼ਮਾਂ ਦੀ ਛਾਂਟੀ ਕੀਤੀ ਜਾ ਰਹੀ ਹੈ ਔਰ ਨਵੇਂ ਜਿਹੜੇ ਰੁਜ਼ਗਾਰ ਮੰਗਣ ਵਾਲੇ ਉਹਨਾਂ ਦੇ ਮੁਕੰਮਲ ਤੌਰ ਤੇ ਰਸਤੇ ਜਿਹੜੇ ਬੰਦ ਕੀਤੇ ਜਾ ਰਹੇ ਨੇ, ਉਹਨਾਂ ਤੇ ਚਿੰਤਾ ਜ਼ਾਹਰ ਕੀਤੀ ਗਈ ਹੈ। ਔਰ ਨਾਲ ਦੀ ਨਾਲ ਇਸ ਤਰ੍ਹਾਂ ਦਾ ਜਿਹੜਾ ਇੱਕ ਜਨਤਕ ਘੋਲ ਉਸਾਰਨ ਵਾਸਤੇ ਰੂਪਰੇਖਾ ਤਿਆਰ ਕੀਤੀ ਗਈ ਹੈ, ਜਿਹਦੇ ਤਹਿਤ ਹਰੇਕ ਜਿਹੜਾ ਨੌਜਵਾਨ ਹੈ ਜੋ ਚਾਹੁੰਦਾ ਹੈ, ਜਿਉਂ ਕਿ ਅੱਜ ਸਮਾਜ ਦੇ ਵਿੱਚ ਨਸ਼ਿਆਂ ਦਾ ਪ੍ਰਚਾਰ ਜਿਹੜਾ ਹੈ, ਸਾਡੀ ਜਵਾਨੀ ਨੂੰ ਜਿਹੜਾ ਹੈ ਉਹ ਗਲਤ ਢੰਗ ਨਾਲ ਪ੍ਰਚਾਰਿਆ ਜਾ ਰਿਹਾ ਹੈ, ਜਦੋਂ ਕਿ ਇਸ ਨੀਤੀਆਂ ਸਰਕਾਰ ਦੀਆਂ ਮਾੜੀਆਂ ਨੇ, ਜਿਹਦੇ ਕਰਕੇ ਮਜਬੂਰੀ ਵਸ ਨੌਜਵਾਨ ਗੈਂਗਸਟਰ ਬਣ ਰਿਹਾ ਹੈ, ਮਜਬੂਰੀ ਵਸ ਨੌਜਵਾਨ ਨਸ਼ੇੜੀ ਬਣ ਰਿਹਾ, ਉਹਨੂੰ ਨਸ਼ਿਆਂ ਤੇ ਲਾਇਆ ਜਾ ਰਿਹਾ ਹੈ, ਮਜਬੂਰੀ ਵਸ ਆਤਮ ਹੱਤਿਆ ਵਾਲੇ ਪਾਸੇ ਜਾ ਰਿਹਾ ਹੈ, ਮਜਬੂਰੀ ਵਸ ਜਿਹੜਾ ਹੈਗਾ ਉਹ ਗਲਤ ਅਲਾਮਤਾਂ ਅਪਣਾਉਣ ਵਾਸਤੇ ਮਜਬੂਰ ਹੈ। ਔਰ ਅਸਲ ਕਾਰਨ ਹੈ, ਜੇਕਰ ਉਹਨਾਂ ਦੇ ਰੁਜ਼ਗਾਰ ਦੀ ਗਰੰਟੀ ਹੋ ਜਾਏਗੀ, ਸਭ ਲਈ ਰੁਜ਼ਗਾਰ ਦੀ ਗਰੰਟੀ ਹੋਏਗੀ, ਤਾਂ ਫਿਰ ਜਿਹੜਾ ਨੌਜਵਾਨ ਹੈ ਉਹ ਗਲਤ ਵਾਲੇ ਪਾਸੇ ਨਹੀਂ ਜਾਏਗਾ। ਫਿਰ ਉਹ ਮੰਡੀਰ ਸ਼ਬਦ ਤੋਂ, ਉਹ ਗੈਂਗਸਟਰ ਸ਼ਬਦ ਤੋਂ, ਉਹਨੂੰ ਜਿਹੜਾ ਬਦਨਾਮ ਕਰਨ ਵਾਲੇ ਸ਼ਬਦ ਤੋਂ, ਸਾਡੀ ਜਵਾਨੀ ਤੋਂ ਉਹਨੂੰ ਜਿਹੜਾ ਕਿਤੇ ਨਾ ਕਿਤੇ ਰਾਹਤ ਮਿਲੇਗੀ। ਔਰ ਨਾਲ ਦੀ ਨਾਲ ਜਿਹੜੇ ਲੱਗੇ ਹੋਏ ਸਾਡੇ ਮੁਲਾਜ਼ਮ ਨੇ, ਜਿਨ੍ਹਾਂ ਦੀ ਓਲਡ ਪੈਨਸ਼ਨ ਸਕੀਮ ਦੀ ਜਿਹੜਾ ਉਹਨਾਂ ਨੂੰ ਦਿੱਤੀ ਨਹੀਂ ਜਾ ਰਹੀ, ਨਵੀਂ ਪੈਨਸ਼ਨ ਸਕੀਮ ਦੇ ਤਹਿਤ ਉਹਨਾਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ ਔਰ ਉਹਨਾਂ ਦੀ ਜਿਹੜੀ ਅਠਵੰਜਾ ਸਾਲ ਤੱਕ ਰਿਟਾਇਰਮੈਂਟ ਹੈ, ਉਸ ਤੋਂ ਬਾਅਦ ਨਾ ਮਾਤਰ ਕਹਿ ਸਕਦੇ ਆ ਪੱਚੀ ਸੌ ਰੁਪਇਆ, ਤਿੰਨ ਹਜ਼ਾਰ ਰੁਪਇਆ ਜਿਹੜੀ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਣੀ ਹੈ, ਕੋਈ ਮੈਡੀਕਲ ਰਿੰਬਰਸਮੈਂਟ ਨਹੀਂ ਹੋਣੀ। ਔਰ ਇਹਦੇ ਤਹਿਤ ਜਿਹੜੀ ਇਹ ਵਿਚਾਰ ਚਰਚਾ ਕੀਤੀ ਗਈ ਕਿ ਜਦੋਂ ਵੀ ਸਰਕਾਰ ਸੱਤਾ ਤੇ ਆਉਂਦੀ ਹੈ, ਸੱਤਾ ਤੋਂ ਪਹਿਲਾਂ ਮੈਨੀਫੈਸਟੋ ਵਿੱਚ ਕਹਿ ਦਿੱਤਾ ਜਾਂਦਾ ਹੈ ਕਿ ਅਸੀਂ ਓਲਡ ਪੈਨਸ਼ਨ ਸਕੀਮ ਦੀ ਗੱਲ ਕਰਾਂਗੇ, ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ। ਪੰਜਾਬ ਸਰਕਾਰ ਵੱਲੋਂ ਵੀ ਲਾਰਾ ਲਾਇਆ ਜਾ ਰਿਹਾ, ਅਜੇ ਤੱਕ ਮੁਲਾਜ਼ਮਾਂ ਦੀ ਜਿਹੜੀ ਹੈ ਉਹ ਓਲਡ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ ਜਾ ਰਹੀ। ਇਸ ਗੱਲ ਦੀ ਅਸੀਂ ਨਿੰਦਾ ਵੀ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਡੇਢ ਸਾਲ ਤੁਹਾਡਾ ਰਹਿ ਗਿਆ, ਜੇਕਰ ਮੁਲਾਜ਼ਮਾਂ ਦੀ ਓਲਡ ਪੈਨਸ਼ਨ ਸਕੀਮ ਲਈ ਤੁਸੀਂ ਇੰਪਲੀਮੈਂਟੇਸ਼ਨ ਕਰਨ ਦੀ ਗੱਲ ਨਾ ਕੀਤੀ, ਲਾਗੂ ਕਰਨ ਦੀ ਨਾ ਗੱਲ ਕੀਤੀ, ਤਾਂ ਅਸੀਂ ਹੋਰ ਜਿਹੜਾ ਤਿੱਖਾ ਰੋਹ ਕਰਾਂਗੇ। ਔਰ ਨਾਲ ਦੀ ਨਾਲ ਜਿਹੜੇ ਬੇਰੁਜ਼ਗਾਰਾਂ ਨੂੰ, ਨੌਜਵਾਨਾਂ ਰੁਜ਼ਗਾਰ ਦੇਣ ਦੀ ਗੱਲ ਤੁਹਾਡੀ ਸਰਕਾਰ ਆਈ ਸੀ, ਮੁੱਖ ਮੰਤਰੀ ਨੇ ਕਿਹਾ ਸੀ ਕਿ ਸਭ ਤੋਂ ਪਹਿਲਾਂ ਸਭ ਤੋਂ ਵੱਧ ਜਿਹੜਾ ਹਰੇ ਪੈਨ ਦੀ ਸ਼ਾਹੀ ਹੈ ਉਹ ਬੇਰੁਜ਼ਗਾਰਾਂ ਤੇ ਵਰਤੀ ਜਾਏਗੀ, ਪਰ ਅੱਜ ਹਾਲਾਤ ਇਹ ਨੇ ਕਿ ਬੇਰੁਜ਼ਗਾਰਾਂ ਰੁਜ਼ਗਾਰ ਦੇਣ ਦੀ ਬਜਾਏ ਅੱਜ ਨਸ਼ਿਆਂ ਦੇ ਵਿੱਚ ਉਹਨਾਂ ਨੂੰ ਜਿਹੜਾ ਤਬਦੀਲ ਕੀਤਾ ਜਾ ਰਿਹਾ ਹੈ। ਅੱਜ ਹੱਕ ਮੰਗਦੇ ਨੌਜਵਾਨਾਂ ਨੂੰ ਜਿਹੜੇ ਉਹਨਾਂ ਨੂੰ ਡਾਂਗਾਂ ਦੇ ਨਾਲ ਕੁੱਟਿਆ ਜਾ ਰਿਹਾ ਹੈ, ਕੁੜੀਆਂ ਦੀਆਂ ਜਿਹੜੀਆਂ ਇੱਜ਼ਤਾਂ ਨੇ ਉਹ ਰੋਲੀਆਂ ਜਾ ਰਹੀਆਂ ਨੇ। ਇਸ ਸਥਿਤੀ ਦੇ ਵਿੱਚ ਕਾਰਪੋਰੇਟ ਸੈਕਟਰ ਨੂੰ ਅਸੀਂ ਜਿਹੜਾ ਇੱਕ ਤਿੱਖਾ ਟੱਕਰ ਦੇਣ ਵਾਸਤੇ ਅੱਜ ਇੱਕ ਮੰਚ ਤੇ ਇਕੱਠੇ ਹੋਏ ਹਾਂ। ਭਵਿੱਖ ਦੇ ਵਿੱਚ ਇੱਕ ਵੱਡਾ ਜਿਹੜਾ ਅੰਦੋਲਨ ਛੇੜਾਂਗੇ।
ਅੱਜ ਹਿੰਦੁਸਤਾਨ ਦੀ ਕਾਲ ਤੇ All India Anganwadi Worker Helper Union Punjab AITUC ਵੱਲੋਂ ਵੀ ਪੂਰੇ ਜ਼ੋਰ ਨਾਲ ਪ੍ਰਦਰਸ਼ਨ ਵਿੱਚ ਸ਼ਾਮਲ ਹੋਇਆ ਗਿਆ। ਪੰਜਾਬ ਦੇ ਵੱਖ-ਵੱਖ ਬਲਾਕਾਂ, ਜ਼ਿਲ੍ਹਿਆਂ ਵਿੱਚ ਹੀ ਆਂਗਣਵਾੜੀ ਵਰਕਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਜਿਵੇਂ ਕਿ ਆਂਗਣਵਾੜੀ ਵਰਕਰ ਤੋਂ ਹੁਣ ਐਫ ਆਰ ਐਸ ਤੇ ਈ ਕੇ ਵਾਈ ਸੀ ਦਾ ਕੰਮ ਕਰਵਾਇਆ ਜਾ ਰਿਹਾ ਹੈ। ਕਹਿਣ ਨੂੰ ਤਾਂ ਭਾਵੇਂ ਚਾਰ ਘੰਟੇ ਕੰਮ ਹੈ, ਪਰ ਇਹ ਪੋਸ਼ਣ ਟਰੈਕਰ ਜਿਹੜਾ ਐਪ ਚੱਲਦਾ ਹੈ ਮੋਬਾਈਲ ਵਿੱਚ, ਉਹ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਚੱਲਦਾ ਹੈ। ਜਿਨ੍ਹਾਂ ਦੇ ਸੌ ਡੇਢ ਡੇਢ ਸੌ ਲਾਭਪਾਤਰੀ ਹੈ, ਉਹ ਸਾਰਾ ਦਿਨ ਰਾਤ ਦੇ ਦਸ ਵਜੇ ਤੱਕ ਵੀ ਆਪਣਾ ਕੰਮ ਨਹੀਂ ਕਰ ਸਕਦੇ, ਕਿਉਂਕਿ ਉਹਦੇ ਵਿੱਚ ਪਹਿਲਾਂ ਲਾਭਪਾਤਰੀ ਦੀ ਫੋਟੋ ਕੈਪਚਰ ਕਰਨੀ ਹੁੰਦੀ ਹੈ, ਫਿਰ ਉਹਦੀ O T P ਲੈਣੀ ਹੁੰਦੀ ਹੈ। ਮਤਲਬ ਕਿ ਬਹੁਤ ਲੰਬਾ ਕੰਮ ਹੈ ਜਿਹੜਾ ਉਹ ਸੌ ਡੇਢ ਸੌ ਲਾਭਪਾਤਰੀ ਦਾ ਨਹੀਂ ਕੀਤਾ ਜਾ ਸਕਦਾ। ਸਰਕਾਰ ਵੱਲੋਂ ਰੋਜ਼ ਨਵਾਂ ਵਰਜਨ ਆਇਆ ਰਹਿੰਦਾ ਹੈ, ਜਿਹਦੇ ਵਿੱਚ ਅੱਠ ਘੰਟੇ ਕੀ, ਚਾਰ ਘੰਟੇ ਕੀ, ਆਂਗਣਵਾੜੀ ਵਰਕਰ ਚੌਦਾਂ ਘੰਟੇ ਕੰਮ ਕਰਦੀ ਹੈ। ਅਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਕਿ ਜੋ ਐਫ ਆਰ ਐਸ ਏ ਬੰਦ ਕੀਤੀ ਜਾਵੇ, O T P ਲੈਣਾ ਬੰਦ ਕੀਤਾ ਜਾਵੇ। ਬਾਕੀ ਅੱਜ ਜਿੰਨਾ ਸਰਕਾਰ, ਸਰਮਾਏਦਾਰ ਸਰਕਾਰਾਂ ਨੇ, ਉਹਨਾਂ ਨੇ ਮੁਲਾਜ਼ਮ ਮਾਰੂ ਨੀਤੀਆਂ ਅਪਣਾਈਆਂ ਹੋਈਆਂ ਨੇ, ਜੋ ਕਾਲੇ ਕਾਨੂੰਨ ਉਹਨਾਂ ਨੇ ਸ਼ੁਰੂ ਕੀਤੇ ਨੇ, ਮੁਲਾਜ਼ਮ ਮਾਰੂ ਨੀਤੀਆਂ ਨੇ, ਅਸੀਂ ਉਹ ਕਾਲੇ ਕਾਨੂੰਨ ਦੇ ਬਿਲਕੁਲ ਖਿਲਾਫ ਹੈ। ਅਸੀਂ ਉਹਦੇ ਲਈ ਲੜਦੇ ਰਹਾਂਗੇ। ਅੱਜ ਮਜ਼ਦੂਰ, ਮੁਲਾਜ਼ਮ, ਕਿਸਾਨ, ਅੱਜ ਹਰੇਕ ਵਰਗ ਤੇ ਕੁਹਾੜਾ ਚੱਲ ਰਿਹਾ ਹੈ, ਪਰ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਟਕਰਾਅ ਵਜੋਂ ਲੜਾਈ ਲਈ ਅਸੀਂ ਹਮੇਸ਼ਾ ਮੈਦਾਨ ਵਿੱਚ ਰਵਾਂਗੇ।